ਸਾਸਰੀ ਕਾਲ ਜੀ ਤੇ ਵੋਟ ਆ ਗਈ ਆਪਾਂ ਨੂੰ ਪਾਉਣੀ ਆ ਤੇ ਪਹੁੰਚੋ ਟਾਈਮ ਨਾਲ ਬਾਕੀ ਦੇ ਸਾਰੇ ਪਹੁੰਚ ਗਏ ਆ ਉਹ ਗੁਰੂਆ ਮੈਨੂੰ ਇੰਨਾ ਦਾ ਹੀ ਉਹ ਇਹਨਾਂ ਨੂੰ ਵੀ ਲਾ ਚੱਲੀਏ ਸੁਸਤ ਜਿਹੇ ਬੰਦੇ ਆ ਇਹਨਾਂ ਨੂੰ ਜਿਹੜਾ ਹੀ ਲਾ ਗਾਣਾ ਇਹਨਾਂ ਨੂੰ ਉਹਨਾਂ ਹੀ ਵੋਟ ਪਾ ਦੇਣੀ ਕਿਉਂ ਨਾ ਆਪਾਂ ਪਹਿਲਾਂ ਮੱਲ ਮਾਰ ਲਗੇ ਉਹ ਛੱਡ ਪਰੇ ਸਰਪੰਚ ਇਹਨਾਂ ਟਾਈਮ ਹੀ ਖਰਾਬ ਕਰਨਾ ਉਹ 15 16 ਵੋਟਾਂ ਇਹਨਾਂ ਦੀਆਂ ਕਰਦੀਆਂ ਇੱਦਾਂ ਕਿੱਦਾਂ ਛੱਡਦਾ ਆ ਚੱਲੀਏ ਗੈਂ ਪਾਉ ਜੀ ਓਏ ਇਧਰ ਵੇ ਹੋਇਆ ਕਿੰਦਾ ਲੰਮੀਆਂ ਤਾਨ ਕੇ ਪਏ ਆ ਕਿੰਦਾ ਦਿਨ ਚੜ ਆਇਆ ਵਾ ਇਹਨਾਂ ਨੂੰ ਹੈ ਕੋਈ ਫਿਕਰ ਫਕਾ ਜੇ ਇਹਨਾਂ ਨੇ ਸਰਕਾਰ ਬਣਾਉਣੀ ਹੋਵੇ ਤਾਂ ਫੇਰ ਤਾਂ ਬਣ ਗਈ ਸਰਕਾਰ ਉਹ ਸਰਪੰਚ ਕਿਹੜੇ ਕੰਮ ਨੂੰ ਆ ਚੱਲ ਆ ਠਾਈਏ ਇਹਨਾਂ ਨੂੰ ਓਏ ਆ ਖੁੰਡਾ ਪਿਆ ਇਹ ਮਿਲਦਾ ਪਾਪਾ ਪਹਿਲਾਂ ਇਹਨੂੰ ਹੀ ਠਾ ਲਈਏ ਪਾਪਾ ਜੀ ਪਾਪਾ ਜੀ ਓ ਵੇ ਹੈਗਾ ਵੀ ਆ ਬੁੱਕ ਲੈਣੀ ਆ ਜਬਾਨਾ ਨਾ ਕੱਢ ਮੇਰੀ ਵੋਟ ਆ ਪਾਪਾ ਉਹ ਜੰਗੀ ਉਹ ਤਾਰਿਆਂ ਉੱਠੋ ਚੋਰ ਆ ਗਏ ਉਹ ਕਿਹੜੇ ਚੋਰ ਸਰਪੰਚਾਂ ਇੱਥੇ ਗਾੜੀ ਰਾਣੀਆ ਰਪਿਆ ਵਾ ਜਿਹੜਾ ਲੈ ਜੇ ਲੱਗੇ ਆ ਐਨਕਲਾ ਉਹ ਸਰਪੰਚਾ ਸਵੇਰੇ ਸਵੇਰ ਚਾਹ ਮੰਗਣ ਡਿਆ ਪਿਆ ਉਹ ਚਾਹ ਨਹੀਂ ਮੰਗਣ ਡਿਆ ਵੋਟਾਂ ਮੰਗਣ ਡਿਆ ਵਾ ਕਿੱਡਾ ਦਿਨ ਚੜ ਆਲੇ ਤਾਂ ਲੰਮੀਆਂ ਤਾਣ ਕੇ ਪੈ ਜੇ ਵੋਟ ਪਾਉਣੀ ਜਣਾ ਓ ਮੈਂ ਤਾਂ ਚੌਣੇ ਨੂੰ ਆਵਾਜ਼ਾਂ ਬੂਜਾਂ ਮਾਰ ਕੇ ਫੇਰ ਪੈ ਗਿਆ ਵਾ ਕੋਈ ਨਹੀਂ ਸੁਣਦਾ ਹਾਲਾ ਪਿਆ ਪਈ ਉਹ ਜੰਗੀ ਕਿੱਥੇ ਆ ਜੰਗੀ ਜੰਗ ਤੇ ਹੋਣਾ ਉਹ ਗਾੜੀ ਚੰਦਰਗੁਪਤ ਮੋਰੀਆ ਜੰਮਿਆ ਨਾ ਜਿਹੜਾ ਜੰਗ ਤੇ ਹੀ ਰਹਿਣ ਦਾ ਉਹ ਮੁੰਡਾ ਤੇਰਾ ਕਿੱਥੇ ਆ ਉਹ ਇਧਰ ਲੱਭ ਲਾ ਕਿਤੇ ਹੋਣਾ ਪਿਆ ਇਧਰ ਕੇ ਉਹ ਚੱਲ ਆ ਗਾ ਵੇਖੀਏ ਲਾ ਚਾਦਰ ਇਹਨਾਂ ਤੋਂ ਓ ਬੇ ਕਿੱਦਾਂ ਸਾਲੇ ਕੜਿੰਗੜੀਆਂ ਪਾ ਗਏ ਪਹਿ ਕੋਈ ਹੈ ਵੀ ਕਿਰਪਾ ਕਰ ਇਹਨਾਂ ਨੂੰ ਉਹ ਜੰਗੀ ਕਿੱਥੇ ਆ ਇਹਨੂੰ ਲਾ ਜੰਗੀਦਾਰ ਸਾਲੇ ਦਾ ਦੂਆਰ ਆ ਬਣਿਆ ਵਾ ਉਹ ਜੰਗੀ ਜੰਗੀ ਹਾ ਪਾਸਾ ਜਾ ਵਟ ਕੇ ਇਧਰ ਨੂੰ ਪੈ ਗਿਆ ਵਾ ਉਹ ਬਾਪੇ ਨੂੰ ਪੁੱਛ ਉਹ ਕਿਦਾਂ ਠਾਉਂਦਾ ਵਾ ਉਹ ਚੱਲ ਬਾਪੇ ਨੂੰ ਪੁੱਛ ਲੈਨੇ ਉਹ ਪਾਪਾ ਤੂੰ ਕਿੱਧਰ ਚੱਲਿਆ ਹੋਣਾ ਉਹ ਮੈਂ ਕੋਈ ਕਰੂਲੀ ਕਰਾਲੀ ਕਰਾਂ ਉਹ ਜੜੇ ਸਾਹਣਾ ਤੂੰ ਡਾਂਸ ਲਿਆ ਕਰਨਿਆ ਫੇਰ ਤੇ ਤੂੰ ਸ਼ਾਮਾ ਨੂੰ ਮੁੜੇਗਾ ਇੱਤਾਂ ਪੈ ਗਈਆਂ ਵੋਟਾਂ ਉਹ ਗਾ ਤੂੰ ਇੱਥੇ ਤੈਨੂੰ ਕੋਈ ਕਰਾ ਦਿੰਨੇ ਬੁਰਸ਼ ਕਰਾਉਨੇ ਆ ਭੈ ਭੈ ਤੇ ਇਹਨਾਂ ਨੂੰ ਠਾ ਤੂੰ ਉਠਣ ਨਹੀਂ ਦੇ ਯਾਰ ਉਹ ਜੰਗੀ ਓਏ ਅੱਠ ਤਾਂ ਕੰਜਰ ਦਿਆ ਫਿਰ ਪਿੰਚ ਆਇਆ ਜੀ ਉਹ ਬਾਦੂ ਪੀਲੀ ਸਰਪੰਚ ਕੋ ਉਹਨੂੰ ਕਹੇ ਹੋਣੀ ਪੀਣੀ ਅਹੀ ਓਏ ਹੋਣੀ ਤੇ ਅਗਲਾ ਮੁੱਲ ਵਸੂਲਣ ਆਇਆ ਪੀਤੀ ਦਾ ਉੱਠ ਤਾਂ ਕੀ ਆ ਪਪਾ ਤੂੰ ਡਾੜੀ ਜੂਨੀ ਰਾਮ ਪੀਤੀ ਆ ਓ ਸਰਪੰਚ ਆਏ ਉਧਰ ਵੇਖ ਸਰਪੰਚਾ ਗੰਗੀ ਵੇ ਇਦਾਂ ਨੇ ਬਣ ਗਈ ਕਾਕਾ ਸਰਕਾਰ ਤੇਰੇ ਨਾਲ ਹੀ ਆਪਾਂ ਇਕੱਠੇ ਬੈਠੇ ਸੀ ਨਾ ਰਾਤੀ ਵੇਲਾ ਮੈਂ ਸਾਰੇ ਭਗਤਾ ਆਇਆ ਤੇ ਤੂੰ ਹੀ ਇਕੱਲੇ ਰਹਿ ਗਏ ਜੇ ਹੁਣ ਵੀਰ ਮੇਰਾ ਉੱਠੋ ਤੇ ਵੋਟ ਪਾਉਣ ਜਾਓ ਓ ਸਰਪੰਚਾ ਜਿਹੜੀ ਰਾਤੀ ਪੀਤੀ ਆ ਨਾ ਉਹਨੇ ਸਿਰਪੇੜ ਲਾਈ ਓ ਪਾਣੀ ਦੇ ਭਾਰ ਗਲਾਸ ਮੜਾਇ ਇੱਕ ਓਏ ਅਕਲ ਕਰ ਓਏ ਮੁੰਡਿਆ ਕੁਝ ਸਰਪੰਚ ਨੂੰ ਕਹਿਤਾ ਪਾਣੀ ਦਾ ਮੈਂ ਪਿਆਉਣਾ ਸਰਪੰਚ ਸਾਹਿਬ ਕੋਈ ਨਹੀਂ ਮੈਂ ਪਿਆਉਣਾ ਓ ਕੋਈ ਗੱਲ ਨਹੀਂ ਪਾਪਾ ਤੂੰ ਰਹਿਣ ਦੇ ਲੋਕੀ ਤੇ ਛਬੀਲਾ ਲਾਉਣ ਦੇ ਆ ਇਹ ਕੜੀ ਗੱਲ ਮੈਂ ਖੁਦ ਪਿਆ ਲੈਣਾ ਪਣੀ ਚੱਲ ਫੇ ਪਿਆ ਦੇ ਓਏ ਨਾਨਾ ਨੂੰ ਬਿਠਾ ਓ ਤਾਰੇ ਹੁਣਾਂ ਨੂੰ ਟਾਈਂ ਚੰਗੀ ਪੀ ਪਾਣੀ ਵੀਰ ਮੇਰਾ ਖੇਤੀਕਾਰ ਗੁਰੂ ਆ ਤਾਂ ਟਾਈਮ ਹੋਣ ਡਿਆ ਪੁੱਤ ਹੈਲੋ ਕਾਕਾ ਉੱਠ ਮੰਮੂ ਕਿੱਥੇ ਆ ਓ ਇਹਦਾ ਬੇੜਾ ਬੈਠਾ ਹੀ ਓ ਇਹਨੇ ਲੜਕੇ ਕੱਢੀ ਸੀ ਕਿਉਂ ਛਾ ਜੰਗੂ ਤਾਂ ਖੜਕਾਉਂਦਾ ਹੀ ਰੋਜ ਅਗਲੀ ਨੇ ਜਾਣਾ ਹੀ ਲੜਕੇ ਉਪਰਾਂ ਸਰਪੰਚਾ ਸੌਣਦੇ ਉਹ ਸਰਪੰਚਾ ਇਹਨਾ ਨਹੀਂ ਚਾਹਦੋ ਬਿਨਾ ਉਠਣਾ ਇਹ ਗੜਵੀ ਗੜਵੀ ਦਾ ਚਾਹ ਦੀ ਪੀਂਦੇ ਆ ਤੇ ਉੱਠ ਕੇ ਬਣਾਓ ਫਿਰ ਮੈਨੂੰ ਤਾਂ ਜਾਜ ਨਹੀਂ ਆ ਪਾਪੇ ਨੂੰ ਜਾਜ ਆ ਚਾਹ ਦੀ ਉਹ ਪਾਪੇ ਨੂੰ ਤੇ ਐ ਜਿੰਮੇਵਾਰੀਆਂ ਦਿੱਤੀਆਂ ਕਿ ਜਿੱਦਾਂ ਮਿਲਖਾ ਸਿੰਘ ਹੁੰਦਾ ਵਾ ਕਿ ਇਹਨੇ ਭੱਜ ਭੱਜ ਕੰਮ ਕਰਨੇ ਆ ਉਹ ਇੱਥੇ ਜਿੰਮੇਵਾਰੀਆਂ ਪਾਈਆਂ ਨੂੰ ਮੰਜੇ ਤੇ ਪਾਓ ਸਰਪੰਚਾ ਤੈਨੂੰ ਜਾਜ ਤੇ ਤੂੰ ਹੀ ਬਣਾ ਦੇ ਉਹ ਜੰਗੀ ਉਹ ਕਮਲਾ ਆ ਗਿਆ ਸਰਪੰਚ ਕਾਹ ਬਣਾਉਂਗਾ ਕੋਈ ਨਹੀਂ ਸਰਪੰਚ ਤਾਂ ਤੂੰ ਬਹਿ ਮੈਂ ਆਪੇ ਬਣਾਉਣਾ ਚਾਹ ਓਏ ਓਏ ਉਹ ਭਰਾਵਾ ਤੂੰ ਬਹਿ ਜਾ ਉਹ ਜਿੰਨੀ ਤੂੰ ਵਾਈਬ੍ਰੇਸ਼ਨ ਕਰਨ ਦਾ ਕਿਤੇ ਖਿਲਰ ਨਾ ਜਾਈ ਹੋਰ ਵਕਤ ਪਾਏਗਾ ਮੈਨੂੰ ਮੈਂ ਆਪੇ ਬਣਾ ਦੇਣਾ ਚਾਹ ਠੀਕ ਹੈ ਸਰਪੰਚ ਆ ਫਿਰ ਜੇ ਤੇਰੀ ਇਹੋ ਹੀ ਇੱਛਾ ਵਾ ਤੇ ਬਾਬਾ ਹਰੀ ਬਣਾ ਲਈ ਜੇ ਰੱਖ ਬਾਬਾ ਬਾਬਾ ਪੀਂਦੇ ਓ ਠੀਕ ਆ ਲਾਉਣਾ ਢਾਡੀ ਢੰਡ ਆ ਯਾਰ ਬਾਬਾ ਆ ਜਾਇਆ ਨੂੰ ਪਾੜ ਦੇ ਉਹ ਕਿਹੜਾ ਉਠਾ ਗਿਆ ਪਾੜ ਦੇ ਪੰਚੀ ਕੇ ਜਿਹੜਾ ਉਹ ਕੰਮ ਕਰਵਾਉਂ ਜਾਈਏ 100 100 ਕੰਮ ਕਰਾਉਣਾ ਨਹੀਂ ਕਿ ਇਹ ਆ ਕਰ ਲੋ ਪੰਛੀ ਆ ਉਹ ਕਰ। ਆ ਜਾ ਐ ਵੀ ਕਾਬੂ ਆਪਣਾ। ਪਾਪਾ ਤੂੰ ਨਾ ਕੁਝ ਬੋਲ। ਬੱਸ ਕੋਈ ਨਹੀਂ। ਕੋਸਾ ਫੇਰ ਲੋਕੇ ਕੀ ਆ ਰਹੀ ਹੈ। ਪਰ ਉਹ ਖੜੇ ਭਾਂਡੇ ਕਿੱਥੇ ਆ ਕਿੱਥੇ ਟੁਗੜੇ ਜੱਥ ਮਰਾਉਣ ਦੇ ਆ ਅੱਗ ਬਾਸ਼। ਉਹ ਪੂਰੇ ਆ। ਭਾਂਡੇ ਭੁੰਡੇ ਕਿੱਥੇ ਆ ਚਾ ਤੂੰ ਕਿਸ਼ਟ ਪਣਾਉਂਦੇ ਜੇ। ਉਹ ਭਾਂਡੇ ਤੋਂ ਆਇਆ। ਉੱਟ ਧੋ ਫਿਰ ਉੱਠ ਕੇ ਭਾਂਡੇ। ਉਹ ਹਾੜੀ ਤੇ ਚਾਹ ਪੀ ਕੇ ਆਖ ਕਹਿੰਦੀ ਆ ਪਾਪਾ ਹੀ ਧੁੰਦਾ ਭਾਂਡੇ ਮੁੰਡੇ ਉਹ ਸਾਰੇ ਕੰਮ ਤਾਂ ਪਾਪਾ ਹੀ ਕਰਨ ਦਿਆ ਵਾ ਉਹ ਸਾਲਿਓ ਸਪੈਟਰਮੈਨ ਆ ਆ ਪਾਪਾ ਜੀ ਤੁਸੀਂ ਮੁੰਡਿਆਂ ਨੂੰ ਠਾਓ ਚਾਹ ਆਪਾਂ ਬਹੁਤ ਮੰਗਾ ਲਨੇ ਆ ਬਥੇਰੀ ਬਣੀ ਚਾਹ ਠੀਕੇ ਆਵੇ ਮੁੰਡੇ ਨੂੰ ਲੈ ਕੇ ਆ ਜਨਾ ਮੈਂ ਲੋਣਾ ਮਰਜੀ ਆ ਭਾਈ ਉਹ ਮੁੰਡਿਆ ਇੱਧਰ ਆ ਇੱਧਰ ਆ ਮੂੰ ਲਾ ਮੁੰਡੇ ਨੂੰ ਕਾ ਇੱਥੇ ਚਾਹ ਦੇ ਕੇ ਜਾ ਬਖਤੌਰੇ ਸੌਂ ਕਰੇ ਮੰਗਾ ਜਾ ਸਰਪੰਚਾ ਯਾਰ ਉਹ ਮੱਗਾ ਤੇ ਫੜਾ ਮੜਿਆ ਧੋਗੇ ਲਿਆ ਮੱਗਾ ਇਹ ਕਾੜੀ ਗੱਲ ਪਾਪਾ ਮੱਗਾ ਫੜਾ ਦਿੰਦੇ ਤੈਨੂੰ ਇਹ ਗੱਲ ਪਾਪਾ ਮੂੰਹਾਂ ਤੋਂ ਨਾ ਇਹਦੇ ਉਹ ਪਰੇ ਰੱਖ ਸੌਰੀ ਤੇ ਆ ਦੇ ਜੇ ਮੈਂ ਪਛਾਵ ਕਰਦਾ ਵਾਂ ਰਾਤ ਨੂੰ ਉਹ ਮੈਂ ਸਰਪੰਚ ਆ ਕੀ ਕਰਾਉਣਾ ਹੈ ਤੋ ਇਤੋਂ ਉਹ ਬਸ ਉਹਦੇ ਧੋਗੇ ਰੱਖਣਾ ਹੈ ਹਲੋ ਅੰਕਲ ਜੀ ਚਾਹ ਉਹ ਚੰਗੀ ਥੋ ਆ ਗਈ ਜੀ ਚਾਹ ਡੱਫ ਲੋ ਓਏ ਆ ਗਈ ਚਾਹ ਆ ਗਈ ਚਾਹ ਪੀਲਾ ਉੱਠ ਕੇ ਸਰਪੰਚਾ ਮੈਂ ਨੂੰ ਧੋਗੇ ਦਾ ਨਾ ਚਾਹ ਪੀਣਾ ਓਏ ਉੱਠ ਕੇ ਥੋੜਾ ਕਿ ਉਹ ਮੈਂ ਤਬਾਣਾ ਵਾਂ ਸਰਪੰਚਾ ਚੀਰ ਬੜੇ ਪੈਂਦੇ ਰਾਤ ਦੇ ਲੱਤਾਂ ਚ ਯਾ ਤਵਾੜਾ ਦਾ ਚੰਗਾ ਹੀ ਆ ਉਹ ਚੰਗੀ ਤੇਰਾ ਸਮਾਖਰਾ ਵੇ ਹੈ ਪਪਾ ਉੱਥਰ ਪੈ ਕੇ ਨੂੰ ਲਈਆਂ ਨੇ ਉਹ ਸਹਰ ਪਰ ਪੈ ਕੇ ਦਾਲ ਰਹਿਗਾ ਇਹਦੇ ਈਂਦਾ ਕਰਵਤ ਹੋਣਾ ਹੈ ਤੁਹਾਡੇ ਦੀ ਚਿੱਟੀ ਗੱਲ ਹੈ ਪਪਾ ਪਾ ਇਹ ਮੇਲੀ ਜੰਮੇ ਉਹ ਮੈਂ ਇਹਨਾਂ ਦੀ ਮਾਂ ਵਾਂ ਤੇ ਸਾਰੇ ਕੰਮ ਇਹਨਾਂ ਦੇ ਮੈਂ ਕਰਾਂ ਚਾਵਾ ਵੀ ਮੈਂ ਪਾਵਾਂ ਮੂੰਹ ਵੀ ਮੈਂ ਤਵਾਵਾਂ ਉਹ ਮਨਿੰਦਰਾ ਇੱਧਰ ਆ ਉਹ ਜਾ ਪਾਣੀ ਲਾ ਲੋ ਕਰਨਾ ਉਹ ਇਹਨਾਂ ਨੂੰ ਜਗਾਈਏ ਸੁੱਤੇ ਤਰੇ ਫਰੰਡੇ ਆ ਜਾ ਲੈ ਆ ਪਾਣੀ ਓ ਚਲੋ ਉੱਠ ਕੇ ਸਿੱਧੇ ਸੁਧੇ ਹੋ ਜਾਓ ਉੱਠ ਚੰਗੀ ਵੇਖ ਧੁੱਪ ਕਿੱਥੇ ਆ ਗਈ ਗੁਰੂਆ ਤਾਂ ਟਾਈਮ ਹੋਣ ਡਿਆ ਉੱਠੋਗਾ ਚੱਲੀਏ ਗੱਦਵਾਦਾ ਉਹਨੂੰ ਸਰਪੰਚਾ ਆ ਚਲ ਤੂੰ ਫਿਰ ਜਾ ਅਸੀਂ ਆਉਨੇ ਆ ਤੇਰੇ ਮਾਮੇ ਉਹ ਮੈਂ ਨਹੀਂ ਇੱਥਾਂ ਜਾਣਾ ਜੁਣਾ ਮੈਂ ਤੁਹਾਨੂੰ ਨਾਲ ਲੈ ਕੇ ਜਾਣਾ ਵਾ ਸਾਰੇ ਦੀ ਮਾਂ ਵੀ ਗਈ ਆ ਪੇਕੇ ਤੈਨੂੰ ਪਤਾ ਫੇ ਖਲਾਰਾ ਚੰਗਾ ਨਹੀਂ ਲੱਗਦਾ ਅਸੀਂ ਆਉਨੇ ਆ ਖਲਾਰਾ ਖਲੋਰਾ ਸਾਮ ਗਿਆ ਓ ਚਲੋ ਫਿਰ ਉੱਠੋ ਕੌਣ ਮਾਰਦਾ ਬੋਕਰ ਮਾਰੋ ਉੱਠ ਕੇ ਸਰਪੰਚਾ ਮਾਰਦਾ ਤੇ ਮਈਓ ਹੀ ਆ ਪਰ ਅੱਜ ਮੇਰੀਆਂ ਲੱਤਾਂ ਨਹੀਂ ਸਾਥ ਦੇਣ ਡੀਆਂ ਪਾਪੇ ਨੂੰ ਕਹਿਣਾ ਵਾ ਪਾਪਾ ਜੀ ਮਾਰਦਾ ਜ਼ਰਾ ਉਹ ਪਾਪੇ ਨੂੰ ਤੇ ਐਂ ਕਹਿੰਦਾ ਪਾਪਾ ਜੀ ਤਾਂ ala دین ਦਾ ਜਿੰਨੇ ਆ ਓਏ ਆਪ ਵੀ ਕੁਝ ਕਰ ਮਾਰ ਲਓ ਕਿਦਾਂ ਲੋਥਾਂ ਮੰਜੇ ਤੇ ਪਈਆਂ ਓਏ ਮੈਂ ਨਹੀਂ ਇਦਾਂ ਜਾਣਾ ਜੁਣਾ ਮੈਂ ਨਾਲ ਲੈ ਕੇ ਜਾਣਾ ਤੁਹਾਨੂੰ ਜੇ ਨਾਲ ਹੀ ਲੈ ਕੇ ਜਾਣਾ ਨਾ ਫਿਰ ਇਹ ਕੁਰਬਾਨੀ ਵੀ ਤੈਨੂੰ ਹੀ ਕਰਨੀ ਪੈਣੀ ਉਹ ਚੰਗੀ ਉਹ ਤੇਰਾ ਦਿਮਾਗ ਠੀਕ ਐ ਉਹ ਤੂੰ ਸਰਪੈਂਟ ਨੂੰ ਕਹਿਣਾ ਝਾੜੂ ਮਾਰ ਦੇ ਉਹ ਸਰਪੈਂਟ ਤੇ ਆ ਆਪਣੇ ਪਿੰਡ ਦਾ ਹੈ ਹੈ ਤੈਨੂੰ ਕੋਈ ਅਗਲ ਆ ਗੱਲ ਹੋਈ ਨਾ ਸਮਝਾ ਇਹਨਾਂ ਨੂੰ ਹੈ ਸਰਪੈਂਟਾ ਫਲਾਰਾ ਪਿਆ ਚੰਗਾ ਨਹੀਂ ਲੱਗਦਾ ਯਾਰ ਇਹ ਜੇ ਮਾਰ ਹੀ ਸਮੇਂ ਤੇ ਸੰਜੀਕ ਕਰ ਲਿਆ ਤੇਰੇ ਬਾਅਦ ਉਹ ਟੁੱਟ ਕੇ ਤਾਂ ਹੀ ਸਾ ਪਹਿਨਾ ਜਿੱਦਾਂ ਸਰਪੰਚ ਦਾ ਵੜਾ ਸਕਾ ਨਾ ਮੈਂ ਸਰਪੰਚ ਨੂੰ ਕਿੰਨਾ ਕੰਮ ਸਰਪੰਚ ਨੂੰ ਕਿੰਨਾ ਕੰਮ ਵਾਦਾ ਢੱਲਾ ਜਾ ਮੂੰਹ ਬਣਾ ਕੇ ਕਹਿ ਦਿੰਦਾ ਚੱਲ ਫੇਰ ਸਰਪੰਚਾ ਤੂੰ ਹੀ ਕਰ ਦੇ ਉਹ ਮੈਨੂੰ ਲੱਗਿਆ ਪਤਾ ਤੁਸੀਂ ਸਾਰੇ ਰਲੇ ਜੇ ਮੇਰਾ ਟਾਈਮ ਆ ਲੈਣ ਤੋਂ ਫੇਰ ਤੁਹਾਨੂੰ ਦੱਸੂਗਾ ਸੰਜਾ ਠੰਡ ਰੱਖ ਗੋਟਾਂ ਵਾ ਓਏ ਆਹੋ ਮੈਨੂੰ ਪਤਾ ਵਾ ਵੋਟਾਂ ਵਾ ਗੋਟਾਂ ਵਾ ਪਰ ਤੁਸੀਂ ਨਹੀਂ ਨਾ ਉਠਣਾ ਨਹੀਂ ਨਾ ਖਲੋ ਜੋ ਫੇ ਤੁਹਾਨੂੰ ਮੈਂ ਦਾ ਸਰਪੰਚਾ ਇਹ ਕਰ ਲਗਾ ਨਾ ਖੇਡਣਾ ਨਾ ਖੇਡਣ ਦੇਣਾ ਮੈਂ ਵੋਟਾਂ ਗਿੱਲੀਆਂ ਕਰ ਦੇਣੀ ਖਲੋ ਜੋ ਫੇ ਲੋਕ ਜੋ ਏ